ਪਿੰਕੀ ਤੇਰੀ ਸੋਚ ਤੇ ਜਿੱਤੂਗਾ ਵੀ ਜਿੱਤੂਗਾ, ਪਿੰਕੀ ਬਾਈ ਜਿੱਤੂਗਾ, ਜਿੱਤੂਗਾ ਵੀ ਬਾਈ ਜਿੱਤੂਗਾ, ਪਿੰਕੀ ਬਾਈ ਜਿੱਤੂਗਾ। ਪਿੰਕੀ ਤੇਰੀ ਸੋਚ ਤੇ, ਪਿੰਕੀ ਤੇਰੀ ਸੋਚ ਤੇ। ਪਿੰਕੀ ਬਾਈ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਪਿੰਕੀ ਬਾਈ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਪਿੰਕੀ ਬਾਈ ਜਿੱਤੂਗਾ। ਪਿੰਕੀ ਬਾਈ ਦੀ ਸੋਚ ਤੇ।
Desh Duniya ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ। ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਕੈਂਡੀਡੇਟ ਆਪਣਾ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਉਸੇ ਤਰ੍ਹਾਂ ਹੀ ਅ, ਪਰਮਿੰਦਰ ਸਿੰਘ ਪਿੰਕੀ, ਜੋ ਕਿ ਵਾਰਡ ਨੰਬਰ ਛੱਬੀ ਦੇ ਵਿੱਚੋਂ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਹਨ, ਮਹੱਲਾ ਨਿਵਾਸੀਆਂ ਵੱਲੋਂ ਉਹਨਾਂ ਨੂੰ ਲੱਡੂਆਂ ਨਾਲ ਤੋਲਿਆ ਹੈ। ਗੱਲ ਕਰ ਲੈਂਦੇ ਹਾਂ ਉਮੀਦਵਾਰ ਅ, ਜੋ ਪਿੰਕੀ ਜੀ ਇੱਥੋਂ ਖੜੇ ਨੇ। ਪਿੰਕੀ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਚੋਣ ਮੈਦਾਨ ਵਿੱਚ ਉਤਰੇ। ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਵਰਕਰ ਤੇ ਪਰ ਆਜ਼ਾਦ ਚੋਣ ਲੜਨੀ ਪਈ?
ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ ਜੀ, ਮੈਂ ਛੇ ਸਾਲ ਪਹਿਲਾਂ ਇਹ ਪਾਰਟੀ 'ਚ ਆਉਣ ਲਈ ਨੌਕਰੀ ਤੋਂ ਅਸਤੀਫਾ ਦਿੱਤਾ ਤੇ ਚਾਰ ਸਾਲ ਹੋ ਗਏ ਮੈਨੂੰ ਇਸ ਵਾਰਡ 'ਚ, ਇਸ ਮੁਹੱਲੇ 'ਚ ਵਿਚਰਦਿਆਂ। ਇਹ ਇੱਥੇ ਬਹੁਤ ਲੋਕ ਆਏ, ਜਿੱਤ ਕੇ ਬਾਗੇ, ਪ੍ਰਧਾਨ ਤੱਕ ਪ੍ਰਧਾਨਗੀਆਂ ਲੈ ਗਏ। ਜਿਵੇਂ ਇੱਥੋਂ ਦੇ ਲੋਕਾਂ ਨੇ ਮੈਨੂੰ ਦੱਸਿਆ ਕਿ ਉਹ ਉਹਨਾਂ ਦੇ ਗੇੜੇ ਮਾਰ ਮਾਰ ਕੇ ਥੱਕ ਗਏ ਸੀ ਕਿ ਉਹਨਾਂ ਦੇ ਕਹੇ ਤੋਂ ਲ- ਇੱਕ ਸਟਰੀਟ ਲਾਈਟ ਤੱਕ ਨਹੀਂ ਲੱਗੀ। ਇੱਥੇ ਮੁਹੱਲਾ ਸੁਧਾਰ ਕਮੇਟੀ ਨੇ ਮੈਨੂੰ ਦਿਖਾਇਆ ਤਾਂ ਮੈਂ ਸਾਰੇ ਦੇਖਿਆ ਵੀ ਕਰੀਬ ਇਹ ਚਾਲੀ ਸਾਲ ਤੋਂ ਇਹ ਮ- ਪ੍ਰੀਤ ਨਗਰ ਦੀ ਵਸੋਂ ਬਣੀ ਹੋਈ ਹੈ। ਉਧਰ ਕਮ ਸੇ ਕਮ ਪੰਜਾਹ ਸਾਲ ਹੋ ਗਏ ਘੁਮਾਰ ਬਸਤੀ 'ਚ ਵਸੋਂ ਹੋਈ ਹੈ। ਪਹਿਲਾਂ ਬਜ਼ੁਰਗ ਵੀ ਰਹਿੰਦੇ ਸੀ। ਚਲੋ, ਇੱਥੇ ਪੂਰਾ ਜਾਣੀ ਕਿ ਗਲੀ ਗਲੀ ਹਨੇਰਾ ਸੀ। ਇਹਨਾਂ ਦੇ ਕਹਿਣ ਤੇ ਇਹਨਾਂ ਨੇ ਮੈਂ ਸੰਪਰਕ ਕਰਿਆ, ਫਿਰ ਮੈਂ ਜੇਈ ਸਾਹਿਬ ਨੂੰ ਬੁਲਾਇਆ, ਉਹਨਾਂ ਨੂੰ ਦਿਖਾਇਆ। ਇੱਥੇ ਇੱਕ ਸੌ ਪੈਂਹਠ ਦੇ ਕਰੀਬ ਮੁਕੰਮਲ ਵਾਰਡ ਦੇ ਵਿੱਚ ਮੈਂ ਲਾਈਟਾਂ ਲਵਾਈਆਂ।
ਔਰ ਪਰਲੀ ਸਾਈਡ ਦੋ ਨੰਬਰ ਗਲੀ ਦੇ ਐਂਡ 'ਚ ਬਾਵਾ ਫਾਈਨਾਂਸ ਕੋਲ ਕਰੀਬ ਸੱਤ ਸੌ ਫੁੱਟ ਗਲੀ ਠੇਕੇਦਾਰ ਸਾਹਿਬ ਛੱਡ ਗਏ ਸੀਗੇ, ਉਹ ਮੇਰੇ ਧਿਆਨ 'ਚ ਲਿਆਂਦੀ ਗਈ। ਮੈਂ ਠੇਕੇਦਾਰ ਸਾਹਿਬ ਨੂੰ ਬੁਲਾਇਆ, ਉਹ ਕੰਪਲੀਟ ਕਰਾਈ। ਆਪਣੇ ਫਾਟਕਾਂ ਦੇ ਕੋਲ ਦੋਨਾਂ ਸਾਈਡਾਂ 'ਤੇ ਟੋਏ ਸੀ, ਜੁਡਿਕਸ਼ਨ ਉਹ ਬਣਦੀ ਸੀਗੀ ਰੇਲਵੇ ਦੀ, ਨਾ ਤਾਂ ਰੇਲਵੇ ਕੰਮ ਕਰਦੀ ਸੀ ਅਤੇ ਨਾ ਹੀ ਉਹ ਟੋਏ ਨਗਰ ਕੌਂਸਲ ਭਰਦੀ ਸੀ। ਮੈਂ ਠੇਕੇਦਾਰ ਸਾਹਿਬ ਨੂੰ ਥਾਪੀ ਦਿੱਤੀ ਵੀ ਕੋਈ ਨਾ, ਤੁਹਾਡਾ ਬਿੱਲ ਕਰਾ ਦਾਂਗੇ ਪਾਸ। ਉੱਥੇ ਟੋਏ ਭਰਾ ਕੇ ਉੱਥੇ ਲੋਕਿੰਗ ਟਾਈਲਾਂ ਲਵਾਈਆਂ, ਜਿੱਥੇ ਕਿ ਆਉਣ ਵਾਲੇ ਰਾਹਗੀਰਾਂ ਦਾ ਕਾਫੀ ਨੁਕਸਾਨ ਹੋ ਜਾਂਦਾ ਸੀ, ਉਹ ਰਾਹਤ ਮਿਲੀ। ਬਾਕੀ ਅੱਜ ਮੇਰੀ ਕੰਧ ਗਿਰ ਗਈ ਰੇਲਵੇ ਦੀ, ਰੇਲਵੇ ਦੀ ਕੰਧ ਦੇ ਨਾਲ ਨਾਲ ਟਾਈਲਾਂ ਅੰਦਰ ਚਲੀਆਂ ਗਈਆਂ। ਪ੍ਰਧਾਨ ਜੀ ਨੇ ਉਹਨਾਂ ਨੇ ਕਿਹਾ ਵੀ ਪਿੰਕੀ ਆਹ ਕਰਾ, ਚਲੋ ਐ ਅਨੇਕਾਂ ਹੀ ਇਸ ਤਰ੍ਹਾਂ ਦੇ ਕੰਮ ਕਰਾਏ, ਜਿਵੇਂ ਰੇਲਵੇ ਲਾਈਨ ਸਾਨੂੰ ਪੈਂਦੀ ਹੈ, ਅਵਾਰਾ ਪਸ਼ੂ ਡੰਗਰ ਵਗੈਰਾ ਕੱਟ ਜਾਂਦੇ ਨੇ। ਜਦੋਂ ਵੀ ਮੈਨੂੰ ਕੋਈ ਕਾਲ ਕਰਦਾ ਵੀ ਪਿੰਕੀ ਜੀ ਆਹ ਹੋ ਗਿਆ, ਮੁਸ਼ਕ ਮਾਰ ਰਹੀ ਹੈ, ਤੁਰੰਤ ਸੰਬੰਧਿਤ ਆਪਣਾ ਕਮੇਟੀ ਦੇ ਅਧਿਕਾਰੀ ਕਰਮਚਾਰੀਆਂ ਨਾਲ ਤਾਲਮੇਲ ਕਰਕੇ ਪ੍ਰਾਈਵੇਟ ਚੱਕਣ ਵਾਲਿਆਂ ਨਾਲ ਉਹ ਤੁਰੰਤ ਆਪ ਲੱਗ ਕੇ ਚੁਕਵਾਉਂਦਾ ਰਿਹਾ ਵੀ ਜੋ ਵੀ ਹੈ ਇੱਥੇ ਸੀਵਰੇਜ ਵਾਟਰ ਸਪਲਾਈ ਦੀ ਲੀਕੇਜ ਹੋਈ ਉਹ, ਯਾਨੀ ਕਿ ਇਹਨਾਂ ਦੇ ਇੱਕ ਫੋਨ 'ਤੇ ਮੈਂ ਕਰਦਾ ਰਿਹਾ।
ਕੀ ਲੱਗਦਾ, ਮੁਹੱਲਾ ਨਿਵਾਸੀਆਂ ਨੇ ਤੁਹਾਨੂੰ ਅੱਜ ਲੱਡੂਆਂ ਨਾਲ ਤੋਲਿਆ, ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ ਜੀ। ਮੁਹੱਲਾ ਨਿਵਾਸੀਆਂ ਨੇ ਲੱਡੂਆਂ ਨਾਲ ਤੋਲਿਆ। ਪਾਰਟੀ ਲਈ ਕੰਮ ਕੀਤਾ ਸੀ, ਨੌਕਰੀ ਛੱਡ ਕੇ ਪਾਰਟੀ ਲਈ ਮੈਂ ਨੌਕਰੀ ਛੱਡ ਕੇ ਪਾਰਟੀ ਲਈ ਜੁੜਿਆ ਸੀ, ਕੰਮ ਕੀਤਾ ਸੀ। ਹਰੇਕ ਨੂੰ ਉਮੀਦ ਹੁੰਦੀ ਹੈ ਵੀ ਆਪਦਾ ਸਮਾਂ ਆਇਆ ਸੀਗਾ ਵੀ ਹੱਕ ਮਿਲੂਗਾ, ਟਿਕਟ ਮਿਲੂਗੀ, ਪਰ ਸ਼ਾਇਦ ਪਾਰਟੀ ਨੂੰ ਮੇਰੇ ਕੰਮ ਹੀ ਨਹੀਂ ਚੰਗੇ ਲੱਗੇ। ਪਰ ਜਿਹੜੀ ਮੁਹੱਲਾ ਇਹ ਪ੍ਰੀਤ ਨਗਰ ਹੈ, ਘੁਮਾਰ ਬਸਤੀ ਹੈ, ਇਹਨਾਂ ਲੋਕਾਂ ਨੂੰ ਮੇਰੇ ਕੰਮਾਂ ਤੋਂ, ਪਹਿਲਾਂ ਮੇਰੇ ਫਾਦਰ ਦੇ ਕੰਮਾਂ ਤੋਂ ਬਹੁਤ ਸੰਤੁਸ਼ਟੀ ਸੀ। ਟਿਕਟ ਨਾ ਮਿਲਣ ਕਰਕੇ ਮੈਂ ਘਰ ਹੀ ਬਹਿ ਗਿਆ ਸੀ ਵੀ ਚਲੋ ਨਹੀਂ ਟਿਕਟ ਦਿੱਤੀ ਵੀ ਆਪਾਂ ਹੋਰ ਕਿਸੇ ਨੂੰ ਸੇਵਾ ਲਾਤੀ ਕਰ ਲੈਣ ਦਿਓ। ਪਰ ਸਾਡੇ ਆਪਣੇ ਮੁਹੱਲਾ ਸਰਦਾਰ ਕਮੇਟੀ ਦੇ ਸਮੁੱਚੀ ਟੀਮ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਜੀ ਨੇ, ਆਪਣੇ ਜਗਰੂਪ ਮਾਸਟਰ ਜੀ ਨੇ, ਜਸਪਾਲ ਜੀ ਨੇ, ਦਰਬਾਰਾ ਜੀ ਨੇ, ਭੋਲਾ ਜੀ ਨੇ, ਮੇਜਰ ਜੀ ਨੇ, ਠੀਕ ਹੈ ਜੀ, ਆਪਣੇ ਜੋਗਿੰਦਰ ਜੀ, ਗੁਰਚਰਨ ਸਿੰਘ ਭੱਠਲ ਜੀ, ਪਰਮਜੀਤ ਸਿੰਘ ਜੀ, ਸਮੁੱਚੇ ਸਾਰੇ ਇਹ ਸਾਰੇ ਮੇਰੇ ਕੋਲ ਆਏ, ਕਹਿੰਦੇ ਪਿੰਕੀ ਜੀ ਵੀ ਐਂ ਕਰਕੇ ਟਿਕਟ ਨਹੀਂ ਮਿਲੀ। ਮੈਂ ਕਿਹਾ ਜੀ ਚਲੋ ਟਿਕਟ ਤਾਂ ਇੱਕ ਨਹੀਂ ਮਿਲਦੀ ਹੁੰਦੀ ਆ ਵੀ ਚਲੋ। ਉਹ ਕਹਿੰਦੇ ਅਸੀਂ ਤਾਂ ਇਹਨੂੰ ਜਾਣਦੇ ਵੀ ਨਹੀਂ। ਮੈਂ ਕਿਹਾ ਜੀ ਚਲੋ ਜਾਣਦੇ ਨਹੀਂ, ਮੈਂ ਕਿਹਾ ਮੇਰੇ ਲਈ ਹੁਕਮ ਦੱਸੋ। ਕਹਿੰਦੇ ਤੂੰ ਉੱਠ, ਅਸੀਂ ਤੈਨੂੰ ਖੜਾ ਕਰਨਾ, ਸਾਨੂੰ ਤਾਂ ਕੋਈ ਯੋਗ ਹੀ ਨਹੀਂ ਲੱਗਦਾ ਇੱਥੇ ਕੈਂਡੀਡੇਟ ਵੀ ਜੋ ਸਾਡੇ ਵਾਰਡ ਦੇ ਕੰਮ ਜਿਹੜੇ ਰਹਿੰਦੇ ਨੇਗੇ, ਗਲੀਆਂ ਨਾਲੀਆਂ ਪਾਈਪ ਪਵਾਉਣੇ ਹੋਰ ਵਗੈਰਾ ਕੋਈ ਕਰ ਸਕੇ। ਮੈਂ ਕਿਹਾ ਜੀ ਜਿਹੜਾ ਜਿੱਤੂਗਾ ਆਪੇ ਕਰੂਗਾ। ਕਹਿੰਦੇ ਨਹੀਂ, ਪਰ ਇਹਨਾਂ ਨੇ ਮੈਨੂੰ ਘਰੋਂ ਉਠਾ ਕੇ ਖੁਦ ਇੱਥੋਂ ਕੈਂਡੀਡੇਟ ਬਣਾਇਆ ਔਰ ਮੈਨੂੰ ਮੇਰੇ ਸਰੋਪਾ ਪਾਇਆ ਔਰ ਮੈਨੂੰ ਕਿਹਾ ਵੀ ਸਾਡੇ ਕੰਨੀਓ ਤੂੰ ਕੈਂਡੀਡੇਟ ਹੈ, ਪ੍ਰੀਤਨਗਰ ਦੇ ਵਿੱਚੋਂ ਅਸੀਂ ਕੋਈ ਕੈਂਡੀਡੇਟ ਨਹੀਂ ਖੜਾ ਹੋਣ ਦੇਣਾ, ਔਰ ਹੋਣ ਵੀ ਨਹੀਂ ਦਿੱਤਾ। ਇਹੀ ਮੇਰੀ ਚੋਣ ਲੜ ਰਹੇ ਨੇ, ਇਹੀ ਸਹਿਯੋਗ ਕਰ ਰਹੇ ਨੇ, ਤਨੋਂ ਮਨੋਂ ਧਨੋਂ ਇਹੀ ਸਾਰਾ ਕੁਝ ਕਰ ਰਹੇ ਨੇਗੇ। ਮੈਂ ਤਾਂ ਇੱਕ ਚਿਹਰਾ ਇਹਨਾਂ ਦਾ, ਔਰ ਇਹਨਾਂ ਨੇ ਜੋ ਮੇਰੇ ਤੋਂ ਉਮੀਦਾਂ ਰੱਖੀਆਂ ਨੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀ ਮੈਂ ਉਹਨਾਂ ਉਮੀਦਾਂ ਤੇ ਖਰਾ ਉਤਰਾਂਗਾ।
ਵਾਰਡ ਵਾਸੀਆਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਮੈਂ ਜਗਰੂਪ ਸਿੰਘ ਜੀ, ਰਿਟਾਇਰਡ ਲੈਕਚਰਰ।
ਜਗਰੂਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਆਮ ਆਦਮੀ ਪਾਰਟੀ ਦਾ ਪੱਕਾ ਵਰਕਰ ਸੀ ਜਿਸ ਨੇ ਛੇ ਸਾਲ ਪਹਿਲਾਂ ਹੀ ਨੌਕਰੀ ਛੱਡ ਦਿੱਤੀ ਆਮ ਆਦਮੀ ਪਾਰਟੀ ਨਾਲ ਜੁੜਨ ਕਾਰਨ, ਅ, ਕੀ ਲੱਗਦਾ ਤੁਸੀਂ ਉਹਨਾਂ ਨੂੰ ਆਜ਼ਾਦ ਉਮੀਦਵਾਰ ਅ, ਮੈਦਾਨ ਦੇ ਵਿੱਚ ਲ-
ਅਸੀਂ ਸਾਡੇ ਸਮੂਹ ਪ੍ਰੀਤ ਨਗਰ ਦੀ ਜਿਹੜੀ ਮਹੱਲਾ ਸੁਧਾਰ ਕਮੇਟੀ ਹੈ ਜੀ, ਅਸੀਂ ਇਹਦੇ ਵਿੱਚ ਤਿੰਨ ਸੌ ਮੈਂਬਰ ਆ ਜੀ। ਸਾਰਾ WhatsApp ਸਾਡਾ ਗਰੁੱਪ ਬਣਾਇਆ ਹੋਇਆ ਤੇ ਸਾਰਾ ਮਹੱਲਾ ਸਾਡੇ ਨਾਲ ਆ ਜੀ। ਇਸ ਤੋਂ ਪਹਿਲਾਂ ਅਸੀਂ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਸਾਰੀਆਂ ਗਲੀਆਂ ਦੇ ਵਿੱਚ ਗਲੀ ਨੰਬਰ ਆ ਜਿਹੜੇ ਉਹ ਪਲੇਟਾਂ ਲਵਾ ਚੁੱਕੇ ਆ। ਤੇ ਅਸੀਂ ਮਤਲਬ ਇਸ ਕੰਮ ਲਈ ਸਾਨੂੰ ਚਾਹੀਦਾ ਸੀ ਵੀ ਸਾਡਾ ਸਰਕਾਰੀ ਦਰਬਾਰੀ ਵੀ ਹੱਥ ਹੋਵੇ। ਸਾਨੂੰ ਉਮੀਦ ਸੀ ਵੀ ਪਰਮਿੰਦਰ ਬਾਈ ਨੂੰ ਟਿਕਟ ਮਿਲ ਜੂਗੀ, ਪਰ ਜਦੋਂ ਟਿਕਟ ਨਾ ਮਿਲੀ ਤਾਂ ਅਸੀਂ ਮਤਲਬ ਇਹਨੂੰ ਪਹਿਲਾਂ ਹੀ ਕਹਿਤਾ ਸੀ ਵੀ ਤੈਨੂੰ ਟਿਕਟ ਮਿਲੇ ਨਾ ਮਿਲੇ, ਸਾਡੇ ਵੱਲੋਂ ਕੈਂਡੀਡੇਟ ਤੂੰ ਆ। ਤੇ ਹੁਣ ਸਮੂਹ ਮਹੱਲਾ ਇਹਨਾਂ ਦੇ ਨਾਲ ਆ। ਅੱਜ ਤੁਸੀਂ ਦੇਖਦੇ ਹੋਵੋਗੇ ਵੀ ਸਾਡੇ ਇਸ ਬਾਰ ਮਤਲਬ ਪ੍ਰੀਤ ਨਗਰ ਦੀ ਪੰਦਰਾਂ ਸੌ ਵੋਟ ਆ, ਹਜ਼ਾਰ ਬੰਦਾ ਤਾਂ ਇੱਥੇ ਅੱਜ ਇਕੱਠਾ ਸੀ ਜੀ। ਤੇ ਇਸ ਤੋਂ ਮਤਲਬ ਇਹ ਆ ਵੀ ਕੱਲੀ ਕੱਲੀ ਵੋਟ ਪਰਮਿੰਦਰ ਪਿੰਕੀ ਦੇ ਨਾਲ ਆ ਤੇ ਅਸੀਂ ਉਹਨੂੰ ਵੱਡੀ ਬਹੁਮਤ ਨਾਲ ਜਿਤਾਵਾਂਗੇ ਤੇ ਉੱਥੇ ਭੇਜਾਂਗੇ ਜੀ ਐਮਸੀ ਬਣਾ ਕੇ। ਇਹ ਸਾਡਾ
ਪਿੰਕੀ ਬਾਈ ਜਿੰਦਾਬਾਦ।
ਮਹੱਲਾ ਨਿਵਾਸ ਮਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਅਸੀਂ ਪਿੰਕੀ ਜੀ ਨੂੰ ਆਜ਼ਾਦ ਉਮੀਦਵਾਰ ਚੋਣ ਵਿੱਚ ਉਤਾਰਿਆ ਹੈ ਅਤੇ ਜਿਤਾ ਕੇ ਭੇਜਾਂਗੇ, ਕਿਉਂਕਿ ਇਹਨਾਂ ਤੇ ਸਾਡਾ ਵਿਸ਼ਵਾਸ ਬਣਿਆ ਹੋਇਆ। ਤੁਸੀਂ ਦੇਖਦੇ ਰਹੋ ਦੇਸ਼ ਦੁਨੀਆ, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।
ਪਿੰਕੀ ਬਾਈ ਜਿੰਦਾਬਾਦ। ਪਿੰਕੀ ਬਾਈ ਜਿੰਦਾਬਾਦ।